ਵੱਡੀ ਖਬਰ ਲੈ ਕੇ ਹਾਜ਼ਰ ਹੋਇਆ ਤੁਹਾਨੂੰ ਦੱਸਦੀ ਹੈ ਕਿ 15 ਜਨਵਰੀ ਤੋਂ ਬਾਅਦ ਮੁਫਤ ਇਲਾਜ ਨੂੰ ਲੈ ਕੇ ਜੋ ਸਕੀਮ ਚਲਾਈ ਗਈ ਹੈ ਉਹ ਸ਼ੁਰੂ ਹੋਣ ਜਾ ਰਹੀ ਹੈ ਜਿਸ ਦੇ ਵਿੱਚ ਪੰਜਾਬ ਸਰਕਾਰ ਨੇ ਦੱਸਿਆ ਹੈ ਕਿ ਇੱਕ ਵੱਡਾ ਐਲਾਨ ਕੀਤਾ ਸੀ ਤਾਂ ਹੁਣ 15 ਜਨਵਰੀ ਤੋਂ ਬਾਅਦ ਇਸ ਫ੍ਰੀ ਅਲਾਸ ਨੂੰ ਲੈ ਕੇ ਸਕੀਮ ਜਿਹੜੀ ਕਿ ਕਾਫੀ ਜਿਹੜੇ ਕਿ ਕਾਰਡ ਜਾਰੀ ਰਹਿਣਗੇ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਸਕੀਮ ਹੁਣ ਸ਼ੁਰੂ ਹੁੰਦੀ ਹੋਈ ਨਜ਼ਰ ਆਵੇਗੀ ਤਾਂ ਤੁਹਾਨੂੰ ਦੱਸਿਆ ਕਿ ਸਿਹਤ ਮੰਤਰੀ ਦਾ ਬਿਆਨ ਸਾਹਮਣੇ ਆ ਰਿਹਾ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਸੀਐਮ ਮਾਨ ਅਤੇ ਦੂਜੇ ਪਾਸੇ ਅਰਵਿੰਦ ਕੇਚਰੀ ਵਾਲੇ ਸੀ ਸ਼ੁਰੂਆਤ ਕਰਨਗੇ ਤੇ ਹੋਰ ਕੀ ਕੁਝ ਕਹਿਣਾ ਸਿਹਤ ਮੰਤਰੀ ਦਾ ਆਓ ਤੁਹਾਨੂੰ ਸੁਣਾਉਣੇ ਆ ਜਿਹੜਾ ਵੀ ਬੰਦਾ ਪੰਜਾਬ ਦਾ ਰਹਿਣ ਵਾਲਾ ਜਿਹਦੇ ਕੋਲੇ ਆਧਾਰ ਕਾਰਡ ਪੰਜਾਬ ਦਾ ਤੇ ਵੋਟਰ ਕਾਰਡ ਪੰਜਾਬ ਦਾ ਉਹ ਸਾਰੇ एलिਜੀਬਲ ਹੈ ਇਹ ਆਪਣੀ ਕਿਸਮ ਦੀ ਇੱਕ ਮੈਂ ਕਹੂੰਗਾ ਦੁਨੀਆ ਦੇ ਵਿੱਚ ਜਿਹੜਾ ਪਹਿਲਾ ਇਨੀਸ਼ੀਏਟਿਵ ਹੈ ਜਿਹਦੇ ਵਿੱਚ 100% ਜਿਹੜੀ ਪੋਪੂਲੇਸ਼ਨ ਆ ਉਹਨੂੰ ਕਵਰ ਕੀਤਾ ਜਾਏਗਾ ਸਾਰੇ 65 ਲੱਖ ਪਰਿਵਾਰਾਂ ਨੂੰ 10 ਲੱਖ ਦਾ ਇੰਸ਼ੋਰੈਂਸ ਕਵਰ ਦਿੱਤਾ ਜਾਏਗਾ ਤੇ ਅੱਜ ਅਸੀਂ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਦੇ ਨਾਲ ਜਿਹੜਾ ਜੋ ਆਲਰੇਡੀ ਤਾਮਿਲਨਾਡੂ ਦੇ ਵਿੱਚ ਇਹ ਸਰਵਿਸ ਬਹੁਤ ਅੱਛੀ ਤਰ੍ਹਾਂ ਰਨ ਕਰ ਰਹੀ ਆ ਔਰ ਇਹਦੇ ਵਿੱਚ ਸਿਰਫ ਜੜੀਆਂ ਪਬਲਿਕ ਸੈਕਟਰ ਦੀਆਂ ਇੰਸ਼ੋਰੈਂਸ ਕੰਪਨੀ ਸੀਗੀਆਂ ਉਹਨਾਂ ਨੂੰ ਅਸੀਂ ਇਨਵਾਈਟ ਕੀਤਾ ਸੀਗਾ ਉਹਦੇ ਨਾਲ ओरिएंटਲ ਤੇ ਇੱਕ ਨਿਊ ਇੰਡੀਆ ਔਰ ਇਹ ਜਿਹੜੇ ਯੂਨਾਈਟਿਡ ਵਾਲਿਆਂ ਦਾ ਸੋ ਇਹ ਸਾਡਾ ਜਿਹੜਾ ਟੈਂਡਰ ਫਾਈਨਲ ਹੋ ਗਿਆ ਜਿਹੜਾ ਤੁਸੀਂ ਕਹਿ ਲਓ ਕਿ ਇੱਕ ਫਾਈਨਲ ਸਟੈਪ ਸੀਗਾ ਇਹਨੂੰ ਜਿਹੜੀ ਸਕੀਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇਹ ਅੱਜ ਕੰਪਲੀਟ ਹੋ ਗਿਆ ਹੁਣ ਇਸ ਤੋਂ ਬਾਅਦ ਲੋਕਾਂ ਦੇ ਕਾਰਡ ਬਣਨੇ ਆ ਜੋ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਔਰ 15 ਤਰੀਕ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਨੈਸ਼ਨਲ ਕਨਿਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਇਹ ਸਕੀਮ ਨੂੰ ਜਿਹੜਾ ਹੈਗਾ ਉਹ ਫਾਰਮਲੀ ਲਾਂਚ ਕਰਨਗੇ ਪੰਜਾਬ ਦੇ ਵਿੱਚ 9000 ਤੋਂ ਵੱਧ ਜਿਹੜੇ ਹੈਗੇ ਆ ਸਾਡੇ ਅਸੀਂ ਜਿਹੜੇ ਕਾਮਨ ਸਰਵਿਸ ਸੈਂਟਰਸ ਆ ਉਹਦੇ ਕੈਂਪ ਲੱਗਣਗੇ ਪਿੰਡਾਂ ਚ ਮੱਲਿਆਂ ਦੇ ਵਿੱਚ ਔਰ ਸਾਰੇ ਬੰਦਿਆਂ ਦਾ ਜਿਹੜਾ ਹੈਗਾ ਕਾਰਡ ਬਣ ਕੇ ਜਦੋਂ ਉਹਦਾ ਇੱਕ ਵਾਰੀ એનਰੋਲਮੈਂਟ ਹੋ ਗਈ ਤਾਂ ਉਹ ਪਰਸਨ ਅਲੀਜੀਬਲ ਹੋਏਗਾ ਆਪਣਾ ਇਲਾਜ ਕਰਾਉਣ ਵਾਸਤੇ ਲੇਕਿਨ ਜਿਹੜਾ ਕਾਰਡ ਆਣਾ ਉਹ ਬਣ ਕੇ ਆਣਾ ਉਹਨੂੰ ਉਹਨੂੰ 3 ਹਫ਼ਤੇ ਕੀ ਬਣ 10 ਤੋਂ 15 ਦਿਨ ਲੱਗ ਜਾਂਦੇ ਆ ਤੇ ਉਹ ਜਿਹੜੇ ਕਾਰਡ ਹੈ ਸਾਡੀ ਕੋਸ਼ਿਸ਼ ਹੈ ਕਿ ਅਗਲੇ 3 ਜਾਂ 4 ਮਹੀਨੇ ਦੇ ਵਿੱਚ ਵੱਧ ਤੋਂ ਵੱਧ 3-4 ਮਹੀਨੇ ਦੇ ਵਿੱਚ ਅਸੀਂ ਪੰਜਾਬ ਦੇ 3 ਕਰੋੜ ਲੋਕਾਂ ਦੇ ਹਰ ਬੰਦੇ ਦੀ ਜੇਬ ਦੇ ਵਿੱਚ 10 ਕਰੋੜ ਰੁਪਏ ਦਾ ਇੰਸ਼ੋਰੈਂਸ ਦਾ ਕਾਰਡ ਹੋਏਗਾ ਔਰ ਉਹਨਾਂ ਨੂੰ ਕੋਈ ਚਿੰਤਾ ਨਹੀਂ ਹੋਏਗੀ ਕਿਉਂਕਿ ਬਹੁਤ ਸਾਰੇ ਜਿਹੜੇ ਲੋਕ ਹੈ ਉਹ ਆਊਟ ਆਫ ਪਾਕਟ ਐਕਸਪੈਂਸਸ ਔਨ ਹੈਲਥ ਕੋਈ ਨਾਮਰਾਦ ਬਿਮਾਰੀ ਹੋ ਜਾਏ ਕੋਈ ਐਕਸੀਡੈਂਟ ਹੋ ਜਾਏ ਹਾਰਟ ਅਟੈਕ ਹੋ ਜਾਏ ਸਟ੍ਰੋਕ ਹੋ ਜਾਏ ਤਾਂ ਬੰਦੇ ਕਰਜ਼ਾਈ ਹੋ ਜਾਂਦੇ ਆ ਉਹਨਾਂ ਦੇ ਘਰ ਵਿਕ ਜਾਂਦੇ ਆ ਜ਼ਮੀਨ ਵਿਕ ਜਾਂਦੀ ਆ ਗਹਿਣੇ ਵਿਕ ਜਾਂਦੇ ਆ ਔਰ ਬੰਦੇ ਕਰਜ਼ਾਈ ਹੋ ਜਾਂਦੇ ਆ ਕਈ ਵਾਰੀ ਜਿਹੜਾ ਪੰਜਾਬ ਦਾ ਕੋਈ ਵੀ ਕਿਸੇ ਵੀ ਪਰਿਵਾਰ ਦਾ ਅਰਨਿੰਗ ਮੈਂਬਰ ਹੁੰਦਾ ਜੇ ਉਹ ਬਿਮਾਰ ਹੋ ਜਾਏ ਉਹ ਤਾਂ ਲਾਜ਼ਮ ਕਰਨ ਦੇ ਬਾਅਦ ਜੇ ਨਾ ਬਚੇ ਤਾਂ ਜਿਹੜਾ ਪਿੱਛੇ ਪਰਿਵਾਰ ਹੁੰਦਾ ਉਹ ਉਹਨਾਂ ਵਾਸਤੇ ਬਹੁਤ ਮੁਸ਼ਕਲ ਹੋ ਜਾਂਦੀ ਹੈ ਕਿਉਂਕਿ ਉਹਨਾਂ ਦੇ ਸਿਰ ਤੇ ਕਰਜ਼ੇ ਦੀ ਬੰਡ ਰਹਿ ਜਾਂਦੀ ਆ ਸੋ ਇਹ ਸਾਰੀਆਂ ਮੁਸ਼ਕਲਾਂ ਲੋਕਾਂ ਦੀ ਹੱਲ ਹੋਣਗੀਆਂ ਇਹ ਸਾਰੇ ਬੰਦਿਆਂ ਨੂੰ ਮਿਲੇਗਾ ਜਿਹਦੇ ਚ ਪੈਨਸ਼ਨਰਸ ਵੀ ਗਵਰਨਮੈਂਟ EMPLOYES ਵੀ ਸਾਰੀ ਪੋਪੂਲੇਸ਼ਨ ਮਤਲਬ ਕੋਈ ਵੀ ਹੋਰ ਕ੍ਰਾਈਟੇਰੀਆ ਨਹੀਂ ਹੈ ਸਿਰਫ ਤੇ ਸਿਰ ਬੰਦਾ ਪੰਜਾਬ ਦਾ ਹੋਣਾ ਚਾਹੀਦਾ ਆਧਾਰ ਕਾਰਡ ਤੇ ਵੋਟਰ ਕਾਰਡ ਤੇ ਇਹ ਇੱਕ ਆਪਣੀ ਕਿਸਮ ਦੀ ਜੋ ਜਿਹੜੀ ਹੈਗੀ ਯੋਜਨਾ ਹੈਗੀ ਆ ਪੰਜਾਬ ਦੀ ਬਹੁਤ ਸਾਰੀਆਂ ਪੰਜਾਬ ਦੀਆਂ ਜਿਹੜੀਆਂ ਹੈਲਥ ਰਿਲੇਟਿਡ ਇਨੀਸ਼ੀਏਟਿਵ ਹੈ ਉਹਦੇ ਵਿੱਚ ਬਹੁਤ ਸਾਰੀਆਂ ਸਟੇਟਸ ਨੇ ਇੰਟਰਸਟ ਦਿਖਾ ਕੀਤਾ ਬਹੁਤ ਸਾਰੇ ਇੰਟਰਨੈਸ਼ਨਲ ਦੂਜੇ ਕੰਟਰੀਜ਼ ਨੇ ਉਹਨਾਂ ਵਿੱਚ ਆਏ ਸਾਡੇ ਆਮ ਆਦਮੀ ਕਲੀਨਿਕ ਹੈ ਜਿਨ੍ਹਾਂ ਨੇ ਬਹੁਤ ਹੀ ਇੱਕ ਮੈਂ ਕਹੂੰਗਾ ਟ੍ਰੈਮਾਰਕੇਵਲ 4 ਕਰੋੜ 59 ਲੱਖ ਬੰਦੇ ਮਤਲਬ ਹਰ ਦੂਜਾ ਪੰਜਾਬੀ ਕਦੇ ਨਾ ਕਦੇ ਉੱਥੋਂ ਦਵਾਈ ਲੈ ਚੁੱਕਿਆ ਤੇ ਬਹੁਤ ਸਾਰੇ ਪੰਜਾਬੀ ਆ ਜਿਹੜੇ ਕ੍ਰੋਨਿਕ ਡਿਜ਼ੀਜ਼ ਐ ਚਾਹੇ ਬਲੱਡ ਪ੍ਰੈਸ਼ਰ ਐ ਸ਼ੂਗਰ ਐ ਦਮਾ ਆ ਹੋਰ ਬਹੁਤ ਸਾਰੀਆਂ ਬਿਮਾਰੀਆਂ ਜਿਹੜੇ ਲਗਾਤਾਰ ਉੱਥੋਂ ਜਾ ਕੇ ਟੈਸਟ ਵੀ ਕਰਾ ਰਹੇ ਔਰ ਦਵਾਈਆਂ ਵੀ ਲੈ ਰਹੇ ਉਹਨਾਂ ਨੂੰ ਬੈਨੀਫਿਟ ਹੋ ਰਿਹਾ ਇਹਦਾ ਆਉਣ ਵਾਲੇ 5-10 ਸਾਲ ਦੇ ਵਿੱਚ ਜਿਹੜਾ ਹੈਗਾ ਤੁਹਾਡੇ ਸਾਹਮਣੇ ਹੋ ਜੇਗਾ ਕਿ ਲੋਕਾਂ ਦੇ ਗੁਰਦੇ ਪਹਿਲਾਂ ਫੇਲ ਹੁੰਦੇ ਸੀ ਉਹ ਬੰਦ ਹੋ ਗਏ ਲਿਵਰ ਫੇਲਰ ਹੋਣਾ ਬੰਦ ਹੋਇਆ ਔਰ ਬਹੁਤ ਸਾਰੀਆਂ ਜੜੀਆਂ क्रोनिक ਡਿਜ਼ੀਜ਼ਸ ਹੈ ਕੈਂਸਰ ਦੀ ਜਿਹੜੀ ਉਹ ਵੀ ਘਟਣਾ ਸ਼ੁਰੂ ਹੋ ਜਾਏਗਾ ਜਦੋਂ ਲੋਕ ਟਾਈਮ 'ਚ ਦਵਾਈ ਲੈਣਗੇ ਓਬੈਸਟੀ ਠੀਕ ਹੋਏਗੀ ਇਹਦੇ ਨਾਲ ਯੋਗਾ ਔਰ ਸੈਕੰਡਰੀ ਕੇਅਰ ਇਹ ਜੋ ਬਹੁਤ ਵੱਡਾ ਇੱਕ ਮੈਂ ਕਹੂੰਗਾ ਮਤਲਬ ਪੰਜਾਬ ਸਰਕਾਰ ਦਾ ਫੈਸਲਾ ਹੈ ਔਰ ਅਸੀਂ ਸਾਰੇ ਜਿੰਨੇ ਵੀ ਪਿਛਲੇ ਸਾਡੇ ਪੈਂਡਿੰਗ ਆ ਸਾਰੇ ਡੀਓਜ਼ ਕਲੀਅਰ ਕਰਕੇ ਔਰ ਇਹ ਸਾਡਾ ਸਾਰਾ ਬਜਟ ਦੇ ਵਿੱਚ ਸਾਡਾ ਫਿੱਟ ਹੁੰਦਾ ਹੈਗਾ ਹਾਈਬ੍ਰਿਡ ਮਾਡਲ ਚ ਹੈ 1 ਲੱਖ ਤੱਕ ਜੁਆਇੰਟਡ ਵਾਲੇ ਕਰਨਗੇ ਜੀ ਉਸ ਤੋਂ ਬਾਅਦ ਆਟੋਮੈਟਿਕਲੀ ਜਿਹੜਾ ਜੇ ਉਸ ਤੋਂ ਕਿਤੇ ਵੱਧ ਲੋਡ ਪੈਂਦੀ ਹੈ ਖਰਚਾ ਵੱਧ ਹੋਣਾ ਤਾਂ 올 ట్రਸਟ ਮੋਡ ਤੇ ਜਿਹੜਾ ਹੈਗਾ ਸਾਡਾ ਸਟੇਟ ਹੈਲਥ ਏਜੰਸੀ ਹੈ ਇਹ ਸਾਰੀ ਪੇਮੈਂਟ ਕਰਨਗੇ ਜੀ ਸੋ ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਜੀ ਨਵੇਂ ਸਾਲ ਦੀਆਂ ਸ਼ੁਭ ਕਾਮਨਾਵਾਂ ਗੁੱਡ ਵਿਸ਼ਸ ਐਂਡ ਵਿਸ਼ ਯੂ ਆਲ ਦਾ ਵੈਰੀ ਬੈਸਟ ਇਨ ਨਿਊ ਇਅਰ ਆਰਾਮ ਬਾਰੀ ਬਾਰੀ ਕਰ ਲਓ ਬਾਰੀ ਬਾਰੀ ਅ ਇਹਦੇ ਵਿੱਚ ਜਿਹੜੀਆਂ ਸਾਰੀਆਂ ਜੜੀਆਂ ਜਿੰਨੀ ਐਮਰਜੈਂਸੀ ਕੇਅਰ ਹੈ ਜਿੰਨੀਆਂ ਕ੍ਰੋਨਿਕ ਡਿਜ਼ੀਜ਼ਸ ਹੈ 2200 ਮੈਡੀਕਲ ਪ੍ਰੋਸੀਜਰ 2200 2200 ਟੋਟਲ 2200 ਜਿਹੜੇ ਹੈਗੇ ਆ ਜੀ ਮੈਡੀਸਨ ਮੈਡੀਕਲ ਪ੍ਰੋਸੀਜਰ ਸ਼ਾਮਿਲ ਹੈਗੇ ਇਹਦੇ ਵਿੱਚ ਇੱਕ ਤਾਂ ਇਹਦੇ ਵਿੱਚ ਕਾਸਮੈਟਿਕ ਸਰਜਰੀ ਨਹੀਂ ਹੋਏਗੀ ਕੁਝ ਇੱਕ ਪ੍ਰੋਸੀਜਰ ਹੈ ਗਿਆ ਜਿਹੜੇ ਦੋਜ਼ੂਰ ਮਿਸਯੂਜ਼ ਜਿਹਨਾਂ ਦਾ ਪਹਿਲਾਂ ਪੂਰੀ ਹਿਸਟਰੀ ਹੈ ਕਿਉਂਕਿ ਪਹਿਲਾਂ ਇੰਸ਼ੋਰੈਂਸ ਲਿਮਟਿਡ ਸਕੇਲ ਦੇ ਉੱਤੇ ਚੱਲਦੀ ਸੀ ਜਿਹੜੀ ਯੂਜ਼ਮੈਨ ਵਾਲੀ ਜਾਂ ਜਿਹੜੀ ਦੂਜੀ ਇੰਸ਼ੋਰੈਂਸ ਹੈ ਜਿਹੜੇ ਮੋਸਟਲੀ ਮਿਸਯੂਜ਼ਡ ਹੈ ਉਹ ਅਸੀਂ ਆਪਣੇ ਰਿਜ਼ਰਵ ਪੈਕੇਜ ਦੇ ਵਿੱਚ ਰੱਖਿਆ ਪਰ ਅਸੀਂ ਉਹਨਾਂ ਨੂੰ ਬਹੁਤ ਘਟਾ ਦਿੱਤਾ ਜਿਹੜੇ ਰਿਜ਼ਰਵ ਪੈਕੇਜ ਚੋਂ ਉਹਨਾਂ